ਇੱਕ ਕੱਪ ਪੰਜ ਕੱਪ ਟੀ।
ਹਾਂ,
One cup One cup tea ਸ਼ੱਕਰ ਵਾਲੀ, ਗੁੜ ਸ਼ੱਕਰ ਵਾਲੀ, ਸ਼ੱਕਰ ਵਾਲੀ, ਦੇਸੀ ਗੁੜ ਸ਼ੱਕਰ।
T. ਹੂੰ ਸ਼ੱਕ ਹਾਂ, ਸ਼ੱਕਰ ਵਾਲੀ, ਦੇਸੀ ਗੁੜ ਸ਼ੱਕਰ ਆ। ਹੂੰ
ਲਓ ਜੀ ਭਾਗੇ ਚਾਚੇ, ਇਹ ਆ ਬਈ ਅਸਲ 'ਚ ਦੇਖੋ ਪੰਜਾਬ ਦੇ ਨਜ਼ਾਰੇ ਹਨਾ, ਇਹ ਆ ਪੰਜਾਬ ਦੇ ਨਜ਼ਾਰੇ।
ਲੈ ਇਹ ਪੰਜਾਬ ਦਾ ਹੀਰਾ ਜਿਹੜਾ ਕੈਮਰਾ ਫੜੀ ਫਿਰਿਆ।
ਚੱਲ ਕੋਈ ਨਾ, ਹੀਰੇ ਸਾਰੇ ਹੀਰੇ ਆ, ਤੂੰ ਕਿਤੇ ਹੀਰਿਆਂ ਤੋਂ ਘੱਟ ਐ? ਤੂੰ ਵੀ ਤਾਂ ਲੱਭਦਾ ਨਹੀਂ ਪਤੰਦਰਾ, ਇਹ ਵੀ ਬਹੁਤ ਮਹਿੰਗਾ ਹੋਇਆ ਵਾ, ਤੂੰ ਵੀ ਕਿਤੇ ਸਸਤਾ ਥੋੜੀ ਆ।
ਪੰਜਾਬ ਦਾ ਹੀਰਾ ਇਹ। ਹੂੰ
ਕੀ ਸਮਾਚਾਰ ਨੇ ਅੱਜ ਦੇ? ਪਾਣੀ ਚਲਾਤੇ ਅੱਜ ਹੈ ਕਣਕ ਨੂੰ। ਨਾਲੇ ਕਹਿੰਦੇ ਵੀ ਆਪਾਂ ਨੇ ਉਹ ਦੇਖਣਾ ਹਲੇ ਬੱਦਲਬਾਈ ਜੀ,
ਪਾਣੀ ਚਲਾ
ਤੇ ਫਿਰ
ਨਾ, ਬੱਦਲਬਾਈ ਤਾਂ ਹੁਣ ਰਹਿਣੀ ਹੋਆ ਸਭਾ ਦੇ ਦਿਨ ਦੇ ਨੇੜੇ
ਬੱਦਲਬਾਈ ਤਾਂ ਰਹਿਣੀ ਹੋ ਸਵਾ ਦੇ ਦਿਨਾਂ 'ਚ ਹਨਾ।
ਉਹਦੇ ਕਰਕੇ ਫਿਰ ਬੱਦਲਬਾਈ ਰਹੂਗੀ।
ਅੱਜ ਕਿੰਨੇ ਦੋ ਮੋਟਰਾਂ ਚਲਾਈਆਂ? ਤਿੰਨ ਤਿੰਨ
ਤਿੰਨ।
ਅੱਜ ਤਿੰਨ ਚੱਲ ਰਹੀਆਂ,
ਚੱਲੀਆਂ। ਹੂੰ ਇੱਕ ਮੋਟਰ ਮੰਤਰੀ ਵੀ ਆ ਗਿਆ ਆਪਣਾ, ਜਿਹਨੂੰ ਸਿਰਫ ਮੋਟਰਾਂ
ਮੋਟਰ ਮੰਤਰੀ ਆ ਗਿਆ। ਹਾਂ ਹਾਂ, ਇਹ ਦੇਖ,
ਉਹਦੇ ਪਰਨਾ ਦੇਖ ਤੂੰ ਕਿਵੇਂ ਗਿਆ।
ਇਹ ਮਾਲ ਖਾਦਾ ਹੋਵੇ।
ਮੈਂ ਗੱਡੀ 'ਚ ਪਾਣੀ ਲਿਆ ਕੇ ਨਾ
ਤੇ ਅੱਜ ਟਰਾਲੀਆਂ ਕੱਢੀਆਂ, ਟਰੈਕਟਰ ਬਾਹਰ ਕੱਢਿਆ, ਧੋ ਧੋ ਕੇ ਕੱਲ੍ਹ ਨੂੰ ਲਾਉਣੇ ਆ। ਇੱਕ ਕੰਬਾਈਨ ਅੰਦਰ ਲਾਤੀ, ਸੋ ਆਹ ਦੂਜੇ ਕਟਰ ਵਾਰਾਂ ਜਿਹੜੇ ਦੋਨੇ ਤਿੰਨੇ ਫਿਲਹਾਲ ਢੱਕਤੇ ਆਪਾਂ ਨੇ, ਤੇ ਧੋ ਕੇ ਚੰਗੀ ਤਰ੍ਹਾਂ ਤਰਪਾਲਾਂ ਨਾਲ ਢੱਕਤੇ। ਉਹ ਦੋਆਂ ਪਰ ਇੱਕ ਤਰਪਾਲ ਪਾਤੀ ਆ, ਦਸ਼ਮੇਸ਼ ਵਾਲੇ ਪਰ ਅਲੱਗ ਤਰਪਾਲ ਪਾਤੀ। ਟਰੈਕਟਰਾਂ ਦੇ ਦੇਖ ਲਓ ਵੀ ਨਾਲੇ ਸ਼ੈੱਡ 'ਚ ਖੜਦੇ ਆ ਅੰਦਰ, ਸ਼ੈੱਡ 'ਚ ਖੜਨ ਕਰਕੇ ਵੀ ਕਰਦਾ ਦੇਖੋ ਕਿੰਨਾ ਹਨਾ। ਦੇਖ ਲਓ ਕੋਟਿੰਗ ਕਰਾਈ ਵੀ ਤੀ ਵਾਰ ਆਪਾਂ ਨੇ, ਫੁੱਲ ਗਰਦੇ ਨਾਲ ਭਰੇ ਪਏ ਆ ਕੱਲੇ ਆ ਆ ਟਰੈਕਟਰ ਵੀ ਤੇ ਨਾਲ ਟਰਾਲੀਆਂ ਦੀ ਵੀ ਫੁੱਲ ਦੁਰਦਸ਼ਾ ਖਰਾਬ ਹੈ। ਹਜੇ ਟਰਾਲੀਆਂ ਪਰ ਵੀ ਨਾਲੇ ਦੇਖ ਲਓ ਸ਼ੈੱਡ ਦਾ ਇਹ ਪਿੱਛੇ ਕਰਕੇ ਲਾਈ ਵੀ ਤੀ ਬਹੁਤ। ਆਹ ਲਓ ਕਿੰਨਾ ਹਨਾ ਵੀ ਮਤਲਬ ਧੂੜ ਕਿੰਨੀ ਪਈ ਜਾਂਦੀ ਅੰਦਰ। ਤਰਪਾਲ ਪਈ ਵੀ ਰਹੂਗੀ ਫਿਰ ਥੋੜ੍ਹਾ ਜਿਹਾ ਸੇਫ ਜ਼ਿਆਦਾ ਰਹਿੰਦਾ, ਫਿਰ ਥੋੜ੍ਹਾ ਮਿੱਟੀ ਘੱਟਾ ਘੱਟ ਪੈਂਦਾ। ਪਰ ਜਿੰਨੀ ਵੀ ਆਪਾਂ
ਕਾਲੇ ਕਾਲੇ ਚੰਨੀ ਦਾ ਥਾਪੋ ਦੀ ਤਲਵੰਡੀ ਉਹ ਲੱਗਦਾ ਉਹਨੇ ਤਾਂ।
ਨਾ ਮਾ ਵੀ ਦੇ ਲੈ ਸ਼ੈੱਡ 'ਚ ਨਾਲੇ ਬੰਦ ਰਹਿੰਦਾ ਆਪਣਾ ਬੜਾ ਗੇਟ, ਫਿਰ ਵੀ ਦੇ ਲੈ ਧੂੜ ਅੰਦਰ ਕਿੰਨੀ ਕਿੰਨੀ ਪੈ ਜਾਂਦੀ ਹੈ। ਟਰੈਕਟਰਾਂ ਦੀ ਸ਼ੋਆਂ ਫੁੱਲ ਭਰੀਆਂ ਪਈਆਂ ਨੇ,
ਜੂਨੀ ਨੂੰ ਨਹੀਂ ਲਿਆਉਣਾ,
ਨਾ ਆ ਜਾਣਾ ਉਹਨਾਂ ਨੇ ਆਪੇ।
ਕੋਈ ਵਿਹਲਾ ਬੁੱਲਾ ਨਹੀਂ ਹੈਗਾ।
ਕੌਣ ਭਾਗਾ
ਅੱਜ ਇਹਨੇ ਕੁਝ ਨਹੀਂ ਕਰਿਆ। ਅੱਜ ਤਾਂ ਦੇਖ ਲੈ ਕਿਤੇ ਉੱਥੇ ਜਾ ਕੇ ਉਹਦੇ ਕੋਲ ਚਾਰ ਗੱਲਾਂ ਮਾਰ ਲਈਆਂ, ਜੇ ਵੜ ਚਾਚਾ ਆ ਗਿਆ ਉਹਨੂੰ ਕਹਿੰਦਾ ਹਾਂ ਫਿਰ ਵੋਟਾਂ 'ਚ ਖੜ ਗਿਆ ਕਿ ਨਹੀਂ, ਇਹਦੇ ਕੋਲ ਅੱਜ
ਨਾ ਪੁੱਛ ਲਈ
ਹੁਣ ਬਾ ਵੋਟਾਂ ਦਾ ਸਵਾਦ ਲੈਣਾ ਇਹਨੇ, ਹੁਣ ਵਿਹਲਾ ਹੋ ਗਿਆ ਇਹ ਢੱਠਾ ਇਹ।
ਆ ਕੰਮ ਲੈ। ਹਾਂ
ਬਾਂਟ ਤੇ ਪੁੱਛ ਲਈ ਜੇ ਮੈਂ ਉਹਨੂੰ ਕਿਹਾ ਵਾ ਹੋਵੇ ਇੱਕ ਵਾਰੀ,
ਲੈ ਵੀਹ ਵਾਰੀ ਗਿਆ।
ਹੁਣ ਇਹਨੇ ਬਲਾਕ ਸੰਮਤੀ ਵਾਲੀਆਂ ਵੋਟਾਂ ਪਿੱਛੇ ਦੁਖੀ ਕਰਕੇ ਰੱਖਣਾ।
ਨਾਲੇ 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 ਇਹਨੇ ਕਿਹਾ, ਨਾਲੇ ਤਿੰਨਾਂ ਚ ਨਹੀਂ ਤੇਰਾਂ ਚ ਨਹੀਂ ਬਲਾਕ ਸੰਮਤੀ ਦੀ ਵੋਟਾਂ ਦੀ ਟੈਨਸ਼ਨ ਲਈ ਫਿਰਦਾ ਇਹ ਪੂਰੀ, ਪਤਾ ਨਹੀਂ ਕਿਆ।
ਮੈਂ ਨਹੀਂ ਕਿਹਾ।
ਚੱਲ ਕੋਈ ਨਾ, ਵੋਟ ਤਾਂ ਪਾਉਣੀ ਓ ਆ।
ਇਹ ਇਹ ਭੋਡੇ ਆ, ਭੋਡੇ ਨੌ ਸੌ ਤੀਹ ਇਹ।
ਤੇਰੇ ਨਾਲੋਂ ਵੋਟਾਂ ਜ਼ਿਆਦਾ ਹੈ ਕੋਈ ਘੱਟ
ਕਹਿੰਦਾ ਵੋਟਾਂ ਜ਼ਿਆਦਾ ਨੂੰ ਕਿਤੇ ਤੂੰ ਸਰਪੰਚ ਦਿੱਤੀ।
ਚਾਹੇ ਚਾਹੇ ਨਾ ਚਾਹੇ ਪਵਾ ਕੇ ਦੇਖ ਲਈ ਕਿ ਨਹੀਂ ਵੀ ਪਿੰਡ 'ਚ ਉਹਨੂੰ
ਆ ਚਾਹ
ਨਾ
ਪਤਾ ਬੰਦੇ ਨੂੰ।
ਚਾਹ ਵੀ ਤੇਰੇ ਵੋਟਾਂ ਜ਼ਿਆਦੇ ਆ।
ਨਾ ਉਹ ਬਾਈ ਇਹ ਅਸਲ 'ਚ ਇੰਟਰਸਟ ਨਾਲੇ ਆਉਂਦਾ, ਇੰਟਰਸਟ ਰੱਖਣਾ ਚਾਹੀਦਾ।
ਉਹ ਤਾਂ ਪਤਾ ਨਹੀਂ ਹੈ
ਦੇਖ, ਜੇ ਤੂੰ ਉਹੀ ਪਾਰਟੀ ਜਾਂ ਫੇਰ ਨਹੀਂ ਮੈਂ ਤੈਨੂੰ ਵੋਟ ਪਾਉਂਦਾ, ਸਿੱਧੀ ਗੱਲ ਆ।
ਨਾ ਉਹ ਪਾਰਟੀ ਨਹੀਂ, ਮੈਂ ਤਾਂ ਭੱਟੀ ਜੇ ਤੂੰ ਪਾਉਂਦਾ ਨਹੀਂ ਭੱਟੀ ਨੂੰ ਵੋਟ ਹੈ
ਬਸ ਫਿਰ ਨਾ ਉੱਧਰ ਤਾਂ ਚੱਲ ਪੈ ਜਾਣੀ ਆ।
ਬਸ ਫੇਰ
ਤੇ ਕੱਲ ਨੂੰ ਟਰਾਲੀਆਂ ਟਰੈਕਟਰ ਧੋ ਕੇ ਅੰਦਰ ਕਰਨੀ ਆ। ਅੰਦਰ ਸ਼ੈੱਡ ਦੇ ਵਿੱਚ ਚੱਲ ਰਹੀ ਹੈ ਸਵੇਰ ਦੀ ਸਵੱਛ ਭਾਰਤ ਅਭਿਆਨ।
ਸਵੇਰ ਦੇ ਪੱਚੀ ਪੱਚੀਵੀਂ ਵਾਰੀ ਚਾਹ ਹੈ ਇਹਦੀ।
ਸੋ ਅੱਜ ਸਵੇਰ ਦੀਆਂ ਵਾਸ਼ਿੰਗਾਂ ਚੱਲ ਰਹੀਆਂ ਅੰਦਰ, ਮਿੱਟੀ ਮੁੱਟੀ ਦੱਬੀ ਜਾ ਰਹੀ ਹੈ।
ਇਹ
ਮਾਂ ਅੱਜ ਮਿੱਟੀ ਦੱਬੀ ਜਾ ਰਹੀ ਹੈ ਅੰਦਰ।
ਮਿੱਟੀ ਦਬਾ ਰਿਹਾ। ਹੂੰ, ਮਿੱਟੀ ਅੰਦਰ ਉਹ ਫਿਰ ਸਵੇਰੇ ਮਸ਼ੀਨਾਂ ਲਾਉਣੀਆਂ
ਕੱਲੀਆਂ ਰੱਖੀਆਂ
ਹਾਂ ਸਵੇਰੇ ਆਹੋ ਚੱਲ ਫਿਰ ਉਹ ਕਰ, ਉਹ ਨਹੀਂ ਉਡੂਗੀ ਮਿੱਟੀ, ਘੱਟਾ ਨਹੀਂ ਉਡੂਗਾ। ਹਾਂ ਇੱਕ ਵਾਰ ਸਾਰਾ ਸ਼ੈੱਡ ਹੁਣ ਖਾਲੀ ਕਰਕੇ ਪੂਰਾ ਦੇਖ ਲਓ ਵੀ ਘੱਟੋ ਘੱਟ ਘੰਟੇ ਤੋਂ ਉੱਪਰ ਹੋ ਗਿਆ ਇਹਨੂੰ ਤਰ ਕਰਦੇ ਨੂੰ, ਮਤਲਬ ਅੰਦਰ ਸਾਰਾ ਤਰ ਕਰਕੇ ਨਾ ਟਰਾਲੀ ਵੀ ਬਾਹਰ ਕੱਢ ਲੈਣੀ ਹੈ। ਸਭ ਤੋਂ ਮੂਹਰੇ ਸੋਲਾਂ ਮਾਡਲ, ਫਿਰ ਅਠਾਰਾਂ ਮਾਡਲ, ਫਿਰ ਦਸ਼ਮੇਸ਼।
ਆਰਾਮ ਨਹੀਂ ਕਰਨਾ, ਮੇਰੀ ਮੋਟਰ ਚੱਲਦੀ, ਮੈਂ ਇੱਧਰ ਵੀ ਜਾ ਕੇ ਪਾਣੀ ਦੇਖਣਾ।
ਹੈ ਦਿਲਪ੍ਰੀਤ।
ਹਾਂਜੀ,
ਉਹ ਵੀ ਪੰਦਰਾਂ ਵੀਹ ਥੱਲੇ ਰੇਹ ਦੇ ਤਾਰ ਲਓ।
ਹੂੰ, ਸਵੇਰੇ ਪਾਉਣੇ
ਮੇਰੀ ਗੱਲ ਸੁਣ।
ਹਾਂ, ਸਵੇਰੇ ਪੈਣੇ ਆ।
ਮੂਰੇ ਮੂਰੇ ਪਾਉਣੇ ਆ,
ਨਾ ਪਾਣੀ ਲੱਗੀ ਜਾਂਦਾ ਜੀ ਨਾ।
ਨਾਲ ਦੀ ਨਾਲ ਬੱਤ ਵੀ ਆ।
ਉਹ ਸਲਫਰ ਸਲਫਰ ਚੱਕ ਲਈਏ ਆਪਾਂ, ਪਾਉਣੀ ਨਹੀਂ ਪਾਉਣੀ ਨਹੀਂ।
ਹਾਂਜੀ।
ਨਹੀਂ, ਨਾਲ ਦੀ ਨਾਲ ਬੱਤ ਵੀ ਨਹੀਂ ਆਉਣ ਦੇਣੇ।
ਜੇ ਜ਼ਿਆਦਾ ਟਾਈਮ ਲੱਗੂਗਾ, ਗਾਰਾ ਲੱਗੂਗਾ ਪੈਰਾਂ ਨੂੰ।
ਹੂੰ,
ਥੱਲੇ ਥੱਲੇ ਪਹਿਲਾਂ ਪਾਈ ਜਾਓ ਪਾਣੀ ਲਾਉਂਦੀ ਸਾਰੇ ਦੂਏ ਦਿਨ।
ਲਓ ਜੀ, ਆਲੂ ਆਪਣਾ ਸਪਰੇਅ ਵੀ ਹੋ ਗਈ ਤੇ ਥੋੜਾ ਜਿਹਾ ਕੁ ਹਲੇ ਠੰਡ ਦੀ ਮਾਰ 'ਚ ਹੈਗਾ ਟਾਮਾ ਟਾਮਾ ਜਿਹਾ, ਪਰ ਜਿਹੜੀ ਜਿੱਥੇ ਗਰੋਥ ਚਾਹੀਦੀ ਸੀ ਥੋੜ੍ਹੀ ਜਿਹੀ ਉਹਦੇ ਨਾਲੋਂ ਘੱਟ ਆ ਹਲੇ, ਪਰ ਪਿਛਲੇ ਸਾਲ ਨਾਲੋਂ ਬਹੁਤ ਬੈਟਰ ਹੈ। ਪਿਛਲੇ ਸਾਲ ਉੱਬੜ ਖੈਬੜ ਜਿਹਾ ਬਹੁਤ ਆ, ਇਸ ਵਾਰ ਲੇਜ਼ਰ ਵੀ ਕਰਤਾ ਤਾਂ ਆਪਾਂ ਨੇ। ਬਾਕੀ ਆਲੂ ਦੀ ਜਿਹੜੀ ਗਰੋਥ ਹੋਈ ਆਪਣੀ ਐਨ ਪੂਰੀ ਇੱਕਸਾਰ ਹੋਈ ਹੈ। ਹਰ ਇੱਕ ਵੱਟ ਦੇ ਵਿੱਚ ਪੂਰਾ ਆਲੂ ਜਿੰਨਾ ਵੀ ਆਪਾਂ ਨੇ ਸੀਡ ਪਾਇਆ, ਕੱਲਾ ਕੱਲਾ ਆਲੂ ਨਿਕਲਿਆ ਇਸ ਵਾਰ। ਪਿਛਲੀ ਵਾਰ ਨਹੀਂ ਤਾਂ, ਪਿਛਲੀ ਵਾਰ ਜੰਮ ਜਾਂਦੀ ਜਾਂਦੀ ਵੱਟ ਕਿਤੇ ਮਾੜੀ ਮੋਟੀ ਹਲਕਾ ਤਾਂ ਕਿਤੇ ਆਲੂ ਜੰਮਿਆ ਨਹੀਂ ਜਾਂ ਉੱਪਰ ਥੱਲੇ। ਇਸ ਵਾਰ ਬਾਕੀ ਬਿਜਾਈ ਵੀ ਇਹਦੀ ਬਹੁਤ ਸੋਹਣੀ ਹੋਈ ਹੈ। ਟਰੈਕਟਰ ਵੀ ਫੋਰ ਵੀਲ ਤਾਂ ਤੇ ਨਾ ਤਾਂ ਉਹਨੇ ਖੱਦੂ ਖੜਾ ਜਿਹਾ ਬਹੁਤਾ ਪਾਇਆ, ਆਰਾਮ ਐਕੂਰੇਸੀ 'ਚ ਕੰਮ ਹੋਇਆ ਪੂਰਾ। ਤੇ ਕਣਕਾਂ ਨੂੰ ਚਲਾਇਆ ਪਾਣੀ। ਸੋ ਇੰਨਾ ਕੁ ਸਕੂਨ ਮਤਲਬ ਮੋਟਰ ਤੇ ਮਿਲਦਾ ਨਾ ਆ ਕੇ। ਸ਼ਾਮ ਦਾ ਟਾਈਮ ਹੋ ਗਿਆ, ਸੂਰਜ ਛਿਪਣ ਵੱਲ। ਮੈਂ ਉੱਥੇ ਬੈਠਾ ਤਾਂ ਦੋ ਤਿੰਨ ਫੋਨ ਕਾਲ ਆ ਗਈਆਂ, ਇੰਨਾ ਕੁ ਮਤਲਬ ਸਕੂਨ ਮਿਲਦਾ। ਲਸਣ ਪਿਆਜ਼ ਆਪਣੇ ਸਾਰੇ ਹੈ ਨਾ ਮੋਟਰ ਤੇ ਦੇਖ ਲਓ, ਘਰ ਦੀ ਆਪਣੀ ਸਬਜ਼ੀ। ਸੋ ਬੜਾ ਆਨੰਦ ਆ ਬਾਈ। ਤੇ ਆਹ ਦੇਖੋ ਆਪਣੇ ਆਹ ਸਿਆੜ ਵੱਜ ਗਏ, ਬਾਕੀ ਸਾਰਾ ਕਿੱਲਾ ਐਨ ਇੱਕ ਸਾਰ। ਆ ਇੱਕ ਇੱਕ ਪੋਰ ਮੈਨੂੰ ਲੱਗਦਾ ਵੀ ਆਹ ਡਾਈ ਵਾਲਾ ਬੰਦ ਹੋਇਆ ਵਾ ਲੱਗਦਾ, ਤਾਂ ਹੀ ਆ ਪੀਲੀਆਂ ਪੀਲੀਆਂ, ਨਹੀਂ ਤਾਂ ਸਾਰੀਆਂ ਦੇ ਵਿੱਚ ਦੇਖ ਲਓ ਵੀ ਇੱਕ ਸਾਰਾ ਜਿਹੜੀ ਜਾਂ ਡਾਈ ਵਾਲਾ ਪੋਰ ਬੰਦ ਹੋਊਗਾ ਉਹ ਆ ਵਿੱਚ ਵਿੱਚ ਵਾਲੀਆਂ ਲਾਈਨਾਂ ਚਾਰ ਪੰਜ ਕੁ ਹੋਈਆਂ ਵੀ, ਬਾਕੀ ਤਾਂ ਸਾਰੀ ਜੀ ਠੀਕ ਆ। ਉਹ ਪਰਲੇ ਕਿੱਲਿਆਂ 'ਚ ਐਨ ਸਹੀ ਹੈ ਪੂਰੀ, ਜਣੀ ਹਰਿਆਈ ਜੀ ਲੱਗ ਗਏ ਮਾਰਨ ਖੇਤ। ਤੇ ਹੁਣ ਪਾਣੀ ਸ਼ੁਰੂ ਕਰਿਆ, ਕੱਲ ਤੇ ਰੇਹ ਚੱਕਾਂਗੇ, ਰੇਹ ਵੀ ਨਾਲ ਦੀ ਨਾਲ। ਪਹਿਲਾਂ ਤਿਆਰੀ ਐਂ ਕਰੀ ਤੀ ਵੀ ਰੇਹ ਪਹਿਲਾਂ ਪਾਈ ਜਾਵਾਂਗੇ। ਤੇ ਬਾਕੀ ਕੁਛ ਕੁ ਵਿਆਹਾਂ ਦਾ ਚੱਲ ਰਿਹਾ ਪ੍ਰੋਗਰਾਮ ਪੂਰਾ ਹੋਣਾ, ਵਿਆਹ ਦਾ ਸੀਜ਼ਨ ਵੀ ਫੁੱਲ ਹੈ, ਕਿਉਂਕਿ ਇਹ ਤੋਂ ਬਾਅਦ ਫਿਰ ਅੱਗੇ ਜਨਵਰੀ 'ਚ ਚੱਲਣਗੇ, ਜਨਵਰੀ ਤੇ ਫਰਵਰੀ 'ਚ। ਬਸ ਆਹ ਪੰਜ ਚਾਰ ਦਿਨ ਆ ਜਿਹੜੇ ਹੁਣ ਵਿਆਹ ਹੈਗੇ ਆ, ਉਸ ਤੋਂ ਬਾਅਦ ਵਿਆਹ ਵੀ ਰੁਕ ਜਾਣੇ ਆ। ਤੇ ਹੁਣ ਕੱਲ੍ਹ ਨੂੰ ਸਵੇਰੇ ਯੂਰੀਆ ਪਾਵਾਂਗੇ। ਤੇ ਆਪਾਂ ਨੇ ਪਰਾਲੀ ਲੈ ਕੇ ਰੱਖ ਲਈ। ਪਰਾਲੀ ਦੀ ਇਸ ਵਾਰ ਇੰਨੀ ਕੁ ਸ਼ੋਰਟੇਜ ਰਹੀ ਹੈ ਔਰ ਇੰਨੀ ਕੁ ਡਿਮਾਂਡ ਰਹੀ ਹੈ, ਲੋਕ ਵੀਹ ਵੀਹ ਹਜ਼ਾਰ ਇੱਕੀ ਇੱਕੀ ਹਜ਼ਾਰ ਪਰਾਲੀ ਦਾ ਵੀ ਦੇਖ ਲਓ ਵੀ ਕਦੇ ਸੋਚਿਆ ਨਹੀਂ ਤਾਂ ਇੰਨਾ ਰੇਟ ਅਪ ਹੋ ਜਾਊਗਾ ਹਨਾ। ਛੱਡੀ ਨਹੀਂ ਸਾਡੇ ਪਿੰਡ ਜੇ ਕਹੋ ਵੀ ਅੱਧੇ ਕਿੱਲੇ ਦੀ ਵੀ ਮਿਲ ਜੂ, ਕਿਤੇ ਨਹੀਂ ਹੈਗੀ ਪਰਾਲੀ, ਮਤਲਬ ਇੰਨੀ ਕੁ ਸ਼ੋਰਟੇਜ ਰਹੀ ਹੈ।
ਆ ਪਹਿਲਾਂ ਹੀ ਲੈ ਕੇ ਲਾ ਲਈ ਤੀ ਆਪਾਂ ਨੇ, ਜਦ ਹਲੇ ਸ਼ੁਰੂ ਸ਼ੁਰੂ ਹੀ ਹੋਇਆ ਤਾਂ ਕੰਮ, ਬਈਏ ਲੇਬਰ ਆਏ ਤੇ, ਕਿਉਂਕਿ ਨੌ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ ਜਦ ਲੇਬਰ ਦਾ ਤਾਂ ਮੁੜ ਕੇ ਤਾਂ ਲੇਬਰ ਨੇ ਵੀ ਹਜ਼ਾਰ ਦੋ ਹਜ਼ਾਰ ਹੋਰ ਉੱਪਰ ਕਰਤਾ ਤਾ। ਸੋ ਉਹ ਤੋਂ ਬਾਅਦ ਫਿਰ ਗੁੱਜਰਾਂ ਨੇ ਨਹੀਂ ਛੱਡੀ ਪਰਾਲੀ, ਕਿ ਗੁੱਜਰਾਂ ਦਾ ਤਾਂ ਕੋਟਾ ਪੂਰਾ ਨਹੀਂ ਹੋਇਆ, ਬਾਕੀ ਗੱਠਾਂ ਬਹੁਤ ਚੱਕ ਕੇ ਲੈ ਗਏ ਉਹ। ਤੇ ਦੇਖ ਲਓ ਵੀ ਦਸ ਹਜ਼ਾਰ ਵਾਲੀ ਚੀਜ਼ ਦਾ ਦਸ ਹਜ਼ਾਰ ਪਲੱਸ ਹੋ ਗਿਆ, ਵੀਹ ਵੀਹ ਹਜ਼ਾਰ ਨੂੰ ਛੱਡੀ ਕਿਤੇ ਨਹੀਂ ਹੈ ਪਰਾਲੀ। ਆਲੇ ਦੁਆਲੇ ਨਹੀਂ ਸਾਡੇ ਬਹੁਤ ਗਰਨਾ ਹੁੰਦੀਆਂ, ਕਿਤੇ ਹੁਣ ਕੋਈ ਗਰਨਾ ਨਹੀਂ ਹੈਗੀ ਪਰਾਲੀ ਦੀ। ਸੋ ਆ ਇੱਧਰ ਆਪਾਂ ਨੇ ਹੁਣ ਐਤਕੀ ਆਹ ਮਿੱਟੀ ਮਿਕਸ ਕਰ ਦੇਣੀ ਹੈ ਸਾਰੀ ਦੇ ਵਿੱਚ, ਪੀਲਕਾ ਤੇ ਕਾਲੀ ਮਿੱਟੀ ਨਾ ਮਿਕਸ ਕਰ ਦੇਣੀ ਹੈ। ਫਿਰ ਆਪਾਂ ਇਹਦੇ 'ਚ ਝੋਨੇ ਵਾਲੀ ਪਨੀਰੀ ਬੀਜਾਂਗੇ। ਐਤਕੀ ਆਪਾਂ ਨੇ ਮੱਕੀ ਨਹੀਂ ਕਰਨੀ ਬਹੁਤੀ, ਮੱਕੀ ਘੱਟ ਕਰਾਂਗੇ ਆਪਾਂ, ਕਿਉਂਕਿ ਫਿਰ ਆਪਾਂ ਨੂੰ ਉਹ ਨਹੀਂ ਪਨੀਰੀ ਵਾਸਤੇ ਖੇਤ ਨਹੀਂ ਵਿਹਲਾ ਹੁੰਦਾ। ਉਹ ਤੋਂ ਬਾਅਦ ਫਿਰ ਉਹਦੇ ਗੱਚਲ ਜਿਹੇ ਰਹਿ ਜਾਂਦੇ, ਜਿਹੜੀਆਂ ਜੜ੍ਹਾਂ ਰਹਿ ਜਾਂਦੀਆਂ। ਤਾਂ ਕਰਕੇ ਆਪਾਂ ਨੇ ਆਲੂ ਪੱਟ ਕੇ ਪਿਆਜ਼ ਲਾਵਾਂਗੇ ਖਾਸੇ ਦੇ ਵਿੱਚ ਤਾਂ ਪਿਆਜ਼ ਵੀ ਕਰਾਂਗੇ, ਮੱਕੀ ਕਰਾਂਗੇ ਥੋੜ੍ਹੀ, ਜਿੱਧਰਲੀ ਸਾਈਡ ਆਪਾਂ ਨੇ ਪਨੀਰੀ ਨਹੀਂ ਕਰਨੀ ਹੋਊਗੀ, ਕਿਉਂਕਿ ਝੋਨੇ ਦੀ ਪਨੀਰੀ ਦਾ ਕੰਮ ਆਪਾਂ ਨੇ ਅਗੇਤਾ ਸ਼ੁਰੂ ਕਰ ਦੇਣਾ ਤੇ ਹੱਥੀ ਸੀਡਰ ਨਾਲ ਵੀ ਬੀਜਾਂਗੇ। ਇਸ ਵਾਰ ਆਹ ਮਿੱਟੀ ਦੇ ਵਿੱਚ ਬੀਜਣੀ ਆ ਅਸੀਂ ਨੇ, ਤਾਂ ਕਰਕੇ ਮੱਕੀ ਆਪਣੀ ਘਟਾ ਦੇਣੀ ਹੈ, ਕਿਉਂਕਿ ਇਹ ਆਪਣੀ ਸਿਉਟੀ ਮਿੱਟੀ ਹੈ, ਇਹਦੇ 'ਚ ਪੂਰੀ ਹੰਡਰਡ ਪਰਸੈਂਟ ਸਕਸੈਸ ਹੈ। ਆਪਣੇ ਕੋਲ ਸਾਰੇ ਫਰਮੇ ਪਏ ਆ। ਦੇਖੋ ਮੈਨੂੰ ਵੈਸੇ ਅੱਜ ਆਲੂਆਂ ਦੀ ਗਰੋਥ ਹੀ ਬੜੀ ਸੋਹਣੀ ਲੱਗ ਰਹੀ ਹੈ, ਐਨ ਇੱਕ ਸਾਰ ਗਰੋਥ ਹੋਈ ਵੀ ਹੈ ਪੂਰੀ। ਯੂਰੀਆ ਪੈ ਗਿਆ, ਸਪਰੇਅ ਹੋ ਗਈ ਤੇ ਬਸ ਜਣੀ ਆਏ ਉਹ ਨਜ਼ਾਰਾ ਆਉਂਦਾ। ਇਹ ਇੱਥੇ ਸਿਰਫ ਆਪਣੇ ਕੋਲੇ ਆ ਕਿੱਲਾ ਇਹ ਇੱਕ ਆਲੂ ਦਾ ਜਿਹੜਾ ਕਰਿਆ ਵਾ, ਆਲੇ ਦੁਆਲੇ ਕਿਤੇ ਕੋਈ ਨਹੀਂ ਆਲੂ ਉਲੂ ਕਿਤੇ ਵੀ। ਮਾੜੇ ਮੋਟੇ ਜਾਂ ਤਾਂ ਮੋਟਰਾਂ ਦੇ ਤੋੜ ਤੋੜ ਜੇ ਆਪਾਂ ਨੇ ਛੱਡੇ ਵੀ ਹੁੰਦੇ ਆ, ਉੱਥੇ ਉੱਥੇ ਆ। ਮੱਕੀ ਵੀ ਇੱਧਰ ਬਸ ਆਪਣੇ ਹੀ ਹੁੰਦੀ ਆ, ਕਿਉਂਕਿ ਇਹ 'ਚ ਮਿੱਟੀ ਪਾਈ ਵੀ ਆ ਤਾਂ ਕਰਕੇ ਹੁੰਦੀ ਨਹੀਂ, ਡਾਕਰ ਦੇ ਵਿੱਚ ਆਪਣੇ ਕਿੱਥੇ ਇੰਨੀ ਹੁੰਦੀ ਹੈ ਹਨਾ। ਸੋ ਬਾਕੀ ਪੱਟਾਂਗੇ ਫਿਰ ਫਰਵਰੀ ਜਨਵਰੀ ਜਾਂ ਫਰਵਰੀ ਦੇ ਵਿੱਚ ਜਦੋਂ ਵੀ ਹੈ ਨਾ ਟਾਈਮ ਆਉਣਾ ਇਹਦਾ। ਸੋ ਇਸ ਵਾਰ ਉਮੀਦ ਹੈ ਵੀ ਝਾੜ ਚੰਗਾ ਰਹੂਗਾ, ਕਿਉਂਕਿ ਗਰੋਥ ਦੇ ਹਿਸਾਬ ਨਾਲ ਗੋਗੀ ਰੇਹਾਂ ਸਪਰੇਹਾਂ 'ਤੇ ਫੁੱਲ ਧਿਆਨ ਦੇ ਰਿਹਾ। ਵਿੱਚ ਨੂੰ ਕਹਿੰਦਾ ਕਹਿੰਦਾ ਕੋਈ ਸੁੰਡੀ ਸੰਡੀ ਪਤਾ ਨਹੀਂ ਕਿਆ ਰੁਕ ਜੇ ਗਈ ਤੀ ਗਰੋਥ ਜੀ, ਕਹਿੰਦਾ ਵੀ ਪੱਤਾ ਜਿਹਾ ਖਰਾਬ ਹੋਣ ਲੱਗ ਗਿਆ ਤਾਂ ਫੇਰ ਸਪਰੇਅ ਕਰੀ ਉਹਨੇ। ਤੇ ਗਾਹ ਨੂੰ ਬਦਲਾਂਗੇ, ਆਲੂ ਘਟਾ ਦੇਣਾ ਗਾਹ ਨੂੰ ਇਸ ਵਾਰ ਕਰਕੇ, ਗਾਹ ਨੂੰ ਕੋਈ ਹੋਰ ਵੈਰਾਈਟੀ ਕਰਾਂਗੇ ਇੱਥੇ ਆਪਾਂ।